ਦੇਖੋ, ਮੈਂ ਕਹਿੰਦਾ ਵੀ ਵਾਅਦਾ ਕਦੇ ਵੀ ਕੋਈ ਨਹੀਂ ਕਰਨਾ ਚਾਹੀਦਾ, ਕੰਮ ਉਹੀ ਕਰਨਾ ਚਾਹੀਦਾ ਜਿਹੜਾ ਬੰਦਾ ਜਾਂ ਸਰਕਾਰ ਕਰੇ। ਕਿਉਂ ਇਹ ਸਾਰੀਆਂ ਚੀਜ਼ਾਂ ਸੋਚ ਸਮਝ ਕੇ ਕਰਨੀਆਂ ਚਾਹੀਦੀਆਂ ਹੁੰਦੀਆਂ ਨੇ, ਭਾਵੇਂ ਸਾਡੀ ਸਰਕਾਰ ਹੋਵੇ ਭਾਵੇਂ ਕਿਸੇ ਦੀ ਹੋਵੇ। ਲੇਕਿਨ ਉਸ ਤੋਂ ਬਾਅਦ ਲੋਕੀ ਨਹੀਂ ਭੁੱਲਦੇ, ਬੰਦਾ ਤਾਂ ਮਤਲਬ ਨੀਂਹ ਪੱਥਰ ਰੱਖ ਕੇ ਚਲੇ ਜਾਂਦੇ ਨੇ, ਲੇਕਿਨ ਲੋਕੀ ਯਾਦ ਰੱਖਦੇ ਨੇ, ਜਿਵੇਂ ਤੁਸੀਂ ਯਾਦ ਰੱਖਿਆ। ਹੁਣ ਇੱਕ ਮੰਤਰੀ ਵਾਅਦਾ ਕਰਕੇ ਚਲਿਆ ਜਾਂਦਾ, ਲੇਕਿਨ ਉਸ ਤੋਂ ਬਾਅਦ ਫਾਈਨਾਂਸ ਨਹੀਂ ਹੁੰਦਾ ਤੇ ਉਹ ਟਾਈਮ ਟੱਪ ਜਾਂਦਾ ਤੇ ਲੋਕੀ ਫਿਰ ਯਾਦ ਕਰਾਉਂਦੇ ਨੇ। ਲੇਕਿਨ ਹੁਣ ਜਿਹੜੀ ਆਮ ਆਦਮੀ ਪਾਰਟੀ ਆ, ਇਹਨਾਂ ਨੇ ਝੂਠੇ ਵਾਅਦੇ ਕਰਕੇ ਲਾਰੇ ਲਾ ਕੇ ਸਰਕਾਰ ਤਾਂ ਬਣਾ ਲਈ। ਹੁਣ ਤਿੰਨ ਸਾਲ ਹੋ ਗਏ, ਸਿੰਗਲ ਪੈਨੀ ਜਿਹੜੀ ਆ ਉਹ ਪੈਸਾ ਨਹੀਂ ਆਇਆ। ਦਿੱਲੀ ਜਾ ਕੇ ਕਹਿੰਦੇ ਨੇ ਕਿ ਅਸੀਂ ਪੱਚੀ ਸੌ ਰੁਪਈਆ ਦੇਵਾਂਗੇ ਔਰਤਾਂ ਨੂੰ, ਇੱਥੇ ਹਜ਼ਾਰ ਰੁਪਈਆ ਦਿੱਤਾ ਨਹੀਂ ਗਾ। ਜਿਹੜੇ ਲੋਕ ਨੇ, ਵੋਟਰ ਨੇ, ਉਹਨਾਂ ਨੂੰ ਵੀ ਮੈਂ ਬੜੇ ਅਦਬ ਤੇ ਸਤਿਕਾਰ ਨਾਲ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਭਿਖਾਰੀ ਨਾ ਬਣੋ, ਤੁਸੀਂ ਇਸ ਤਰ੍ਹਾਂ ਕਰੋ, ਇਸ ਤਰ੍ਹਾਂ ਨਾ ਕਰੋ। ਠੀਕ। ਫਗਵਾੜੇ 'ਚ, ਅੰਮ੍ਰਿਤਸਰ ਦੇ ਵਿੱਚ ਕਾਂਗਰਸ ਪਾਰਟੀ ਕੋਲ ਮੈਜੋਰਟੀ ਸੀ, ਇਹਨਾਂ ਨੇ ਧੱਕੇਸ਼ਾਹੀ ਕਰਕੇ ਡਰਾਵੇ ਦੇ ਕੇ ਕਿ ਤੁਹਾਡੇ ਤੇ ਝੂਠਾ ਪਰਚਾ ਪਾ ਦਿਆਂਗੇ, ਆਹ ਕਰ ਦਿਆਂਗੇ, ਇਸ ਤਰ੍ਹਾਂ ਲੋਕ ਰਾਜ ਦਾ ਇਹ ਕਤਲ ਕਰ ਰਹੇ ਨੇ। ਵਰਨਾ ਇਹ ਇਹ ਖੁਸ਼ ਹੋ ਰਹੇ ਨੇ ਕਿ ਵੀ ਅਸੀਂ ਚਾਰ ਕਾਰਪੋਰੇਸ਼ਨਾਂ ਤੇ ਇੰਨੀਆਂ ਕਮੇਟੀਆਂ ਤੇ ਕਬਜ਼ਾ ਕਰ ਲਿਆ। ਇਹ ਕਬਜ਼ਾ ਨਹੀਂ ਹੁੰਦਾ। ਇਹ
ਕੀ ਕਰ ਰਿਹਾ ਜਿਹੜਾ ਇੰਡੀਆ?
ਇਸ ਤਰ੍ਹਾਂ ਕਿ ਜਿਹੜੀਆਂ ਐਗਜੀਬਿਸ਼ਨ ਲੱਗਦੀਆਂ ਨੇ ਉਹਦੇ ਵਿੱਚ ਵੱਖ-ਵੱਖ ਆਈਟਮਾਂ ਲੋਕੀ ਦੇਖਣ ਵਾਸਤੇ ਆਉਂਦੇ ਨੇ। ਜਿਹੜੇ ਇੰਡਸਟਰੀਅਲ ਲੋਕ ਨੇ ਉਹ ਇੰਡਸਟਰੀ ਵਾਲੇ ਪਾਸੇ ਮਸ਼ੀਨਰੀ ਦੇਖਦੇ ਨੇ, ਜਿਨ੍ਹਾਂ ਨੇ ਘਰ ਬਣਾਉਣਾ ਹੁੰਦਾ ਉਹ ਆਪਣਾ ਸੈਨੇਟਰੀ ਦਾ ਸਮਾਨ ਦੇਖਦੇ ਨੇ, ਕੋਈ ਫਰਨੀਚਰ ਦੇਖਦਾ, ਕੋਈ ਕਿਚਨ ਦਾ ਮਤਲਬ ਦੇਖਦਾ, ਔਰ ਕਈ ਜਿਹੜੇ ਡੋਰ ਬਣਾਉਂਦੇ ਨੇ ਉਹਨਾਂ ਉਹਨਾਂ ਨੂੰ ਉਹਨਾਂ ਤੋਂ ਮਤਲਬ ਪਤਾ ਲੱਗਦਾ ਕਿ ਵੀ ਇਹ ਕਿੱਥੋਂ ਦੀ ਲੱਕੜੀ ਆ, ਕਿਸ ਤਰ੍ਹਾਂ ਬਣੀ ਹੋਈ ਆ ਔਰ ਕੀ ਇਹਦੀ ਐਕੂਰੇਸੀ ਆ, ਕਿਉਂਕਿ ਅੱਜ ਕੱਲ੍ਹ ਮਸ਼ੀਨੀ ਯੁੱਗ ਹੈ, ਮਸ਼ੀਨਾਂ ਦੇ ਵਿੱਚ ਸਾਰੀਆਂ ਚੀਜ਼ਾਂ ਬਣਦੀਆਂ ਨੇ। ਅੱਗੇ ਕੀ ਹੁੰਦਾ ਸੀ, ਘਰ ਦੇ ਵਿੱਚ ਲੱਕੜ ਲੈ ਕੇ ਅਸੀਂ ਫਰਨੀਚਰ ਵੀ ਬਣਾਉਂਦੇ ਸੀ ਜਾਂ ਦਰਵਾਜ਼ੇ ਬਣਾਉਂਦੇ ਸੀ ਜਾਂ ਜਿਹੜੀਆਂ ਵਿੰਡੋ ਵਗੈਰਾ ਬਣਦੀਆਂ ਸੀਗੀਆਂ, ਉਹ ਵਿਚਾਰੇ ਲੱਗੇ ਰਹਿੰਦੇ ਸੀਗੇ, ਆਪਣਾ ਰੰਦਾ ਲਾਉਂਦੇ ਸੀਗੇ, ਆਰੀ ਨਾਲ ਵੱਢਦੇ ਸੀਗੇ। ਹੁਣ ਸਾਰੀਆਂ ਮਸ਼ੀਨਾਂ ਆ ਗਈਆਂ। ਮਸ਼ੀਨਾਂ ਦੇ ਵਿੱਚ ਜਿਹੜਾ ਇੱਕ ਤਾਂ ਸਟੈਂਡਰਡ ਸਾਈਜ਼ ਹੁੰਦਾ, ਇੱਕ ਉਹਦੀ ਐਕੂਰੇਸੀ ਬੜੀ ਹੁੰਦੀ ਹੈ ਔਰ ਤਰ੍ਹਾਂ ਤਰ੍ਹਾਂ ਦਾ ਮਟੀਰੀਅਲ ਜਿਹੜਾ ਉਹ ਆਉਂਦਾ। ਉਹਦੇ ਵਿੱਚ ਤੁਸੀਂ ਜਦੋਂ ਮਾਰਕੀਟ ਦੇ ਵਿੱਚ ਜਾਂਦੇ ਹੋ ਤੁਹਾਨੂੰ ਉੱਦਾਂ ਨਹੀਂ ਪਤਾ ਲੱਗਦਾ, ਇੱਥੇ ਇੱਕੋ ਹੀ ਮਤਲਬ ਜਗ੍ਹਾ 'ਤੇ ਤੁਹਾਨੂੰ ਬਹੁਤ ਸਾਰੀਆਂ ਚੀਜ਼ਾਂ ਦਾ ਪਤਾ ਲੱਗਦਾ ਔਰ ਦੂਜੇ ਤੁਸੀਂ ਪਸੰਦ ਕਰ ਲੈਂਦੇ ਹੋ, ਉੱਥੇ ਤੁਹਾਨੂੰ ਉਹ ਆਰਡਰ ਵੀ ਤੁਸੀਂ ਦੇ ਸਕਦੇ ਹੋ ਔਰ ਉਹ ਤੁਹਾਨੂੰ ਮਤਲਬ ਘਰੇ ਤੁਹਾਡੀ ਸਪਲਾਈ ਦੇ ਸਕਦੇ ਨੇ। ਸੋ ਮੈਂ ਸਮ ਮੈਂ ਮੈਂ ਏਸ਼ੀਆ ਸੈਵਨਟੀ ਟੂ ਐਗਜੀਬਿਸ਼ਨ ਦਿੱਲੀ ਜਿਹੜੀ ਦੇਖੀ ਸੀਗੀ, ਏਸ਼ੀਆ ਸੈਵਨਟੀ ਟੂ ਤੋਂ ਲੈ ਕੇ ਅੱਜ ਤੱਕ ਪ੍ਰਗਤੀ ਮੈਦਾਨ ਦੇ ਵਿੱਚ ਜਿੰਨੀਆਂ ਵੀ ਐਗਜੀਬਿਸ਼ਨ ਲੱਗਦੀਆਂ ਨੇ ਉੱਥੇ ਨਵੀਆਂ ਤੋਂ ਨਵੀਆਂ ਚੀਜ਼ਾਂ ਆਉਂਦੀਆਂ ਨੇ। ਭਾਵੇਂ ਤੁਸੀਂ
ਸਰ, ਇੱਕ ਚੰਨੀ ਸਾਹਿਬ ਉਦਘਾਟਨ ਕਰਕੇ ਸੀ ਲੁਧਿਆਣੇ, ਉਹ ਪੱਥਰ ਵੀ ਪੱਟਤਾ ਤੇ ਉਹ ਜਗ੍ਹਾ ਵੀ ਨਹੀਂ ਦਿੱਤੀ ਗਈ। ਤੇ ਕਿਸ ਤਰ੍ਹਾਂ ਦੇਖਦੇ ਹੋ ਕਾਂਗਰਸ ਪਾਰਟੀ ਨੇ ਜੋ ਵਾਅਦਾ ਕੀਤਾ ਸੀਗਾ ਕਿ ਸੰਜੇ ਤਲਵਾਰ ਨੇ ਚਾਰ ਹਜ਼ਾਰ ਕਰੋੜ ਦੀ ਡਿਵੈਲਪਮੈਂਟ ਦਾ ਵਾਅਦਾ ਕੀਤਾ ਸੀਗਾ ਕਿ ਐਗਜੀਬਿਸ਼ਨ ਸੈਂਟਰ ਇੱਥੇ ਲਿਆਵਾਂਗੇ, ਉਹ ਚੀਜ਼ਾਂ ਕਿੱਧਰ ਗਈਆਂ ਜੀ ਹੁਣ?
ਇਸ ਤਰ੍ਹਾਂ ਕਿ ਚੰਨੀ ਥੋੜ੍ਹੇ ਸਮੇਂ ਲਈ ਚੀਫ ਮਿਨਿਸਟਰ ਬਣਿਆ ਸੀਗਾ ਔਰ ਉਸ ਤੋਂ ਬਾਅਦ ਸਰਕਾਰ ਬਦਲ ਗਈ। ਇਹ ਠੀਕ ਆ, ਮੈਂ ਸਮਝਦਾ ਕਿ ਕੋਈ ਵੀ ਜਿਹੜੀ ਚੀਜ਼ ਆ ਉਹਦਾ ਅਗਰ ਤੁਸੀਂ ਨੀਂਹ ਪੱਥਰ ਰੱਖਦੇ ਹੋ, ਉਸ ਤੋਂ ਪਹਿਲਾਂ ਤੁਹਾਨੂੰ ਜਿਹੜੀ ਆ ਲੈਂਡ ਜਿਹੜੀ ਆ ਉਹ ਮਤਲਬ ਅਕਵਾਇਰ ਕਰਕੇ ਜ਼ਿਮੀਂਦਾਰ ਨੂੰ ਪੈਸੇ ਦੇਣੇ ਨੇ। ਪੈਸੇ ਜੇ ਕਿਸੇ ਡਿਪਾਰਟਮੈਂਟ ਦੀ ਆ ਤਾਂ ਉਹ ਉਸ ਡਿਪਾਰਟਮੈਂਟ ਦੇ ਨਾਂ ਟਰਾਂਸਫਰ ਕਰਾ ਕੇ ਫਿਰ ਉਹਦੀ ਜਿਹੜੀ ਸਰਵੇ ਰਿਪੋਰਟ ਬਣਾਓ ਤੁਸੀਂ, ਔਰ ਉਹਦੇ ਵਿੱਚ ਤੁਹਾਡਾ ਕਿੰਨਾ ਅਪਰੋਕਸੀਮੇਟਲੀ ਐਸਟੀਮੇਟ ਲੱਗਦਾ, ਉਹਦਾ ਪੈਸੇ ਦਾ ਪ੍ਰਬੰਧ ਕਰੋ। ਔਰ ਪੈਸੇ ਦਾ ਪ੍ਰਬੰਧ ਕਰਨ ਤੋਂ ਬਾਅਦ ਤੁਸੀਂ ਵੱਖ-ਵੱਖ ਮਤਲਬ ਕੰਪਨੀਆਂ ਜਿਹੜੀਆਂ ਮਲਟੀਨੈਸ਼ਨਲ ਕੰਪਨੀਆਂ ਨੇ ਉਹਨਾਂ ਨੂੰ ਟੈਂਡਰ ਕਾਲ ਕਰੇ। ਉਹ ਟੈਂਡਰ ਕਾਲ ਕਰਨ ਤੋਂ ਬਾਅਦ ਤੁਹਾਡੇ ਕੋਲ ਕੰਪਨੀਆਂ ਆਉਂਦੀਆਂ ਨੇ, ਤੁਸੀਂ ਜਿਹਦਾ ਲੋ ਟੈਂਡਰ ਆ ਉਹਨੂੰ ਤੁਸੀਂ ਦਿਓ, ਫਿਰ ਤੁਸੀਂ ਵਰਕ ਆਰਡਰ ਕਰਦੇ ਹੋ। ਇਹ ਸਾਰੀਆਂ ਚੀਜ਼ਾਂ ਸੋਚ ਸਮਝ ਕੇ ਕਰਨੀਆਂ ਚਾਹੀਦੀਆਂ ਹੁੰਦੀਆਂ ਨੇ, ਭਾਵੇਂ ਸਾਡੀ ਸਰਕਾਰ ਹੋਵੇ ਭਾਵੇਂ ਕਿਸੇ ਦੀ ਵੀ ਹੋਵੇ। ਲੇਕਿਨ ਉਸ ਤੋਂ ਬਾਅਦ ਲੋਕੀ ਨਹੀਂ ਭੁੱਲਦੇ, ਬੰਦਾ ਤਾਂ ਮਤਲਬ ਨੀਂਹ ਪੱਥਰ ਰੱਖ ਕੇ ਚਲੇ ਜਾਂਦੇ ਨੇ, ਲੇਕਿਨ ਲੋਕੀ ਯਾਦ ਰੱਖਦੇ ਨੇ, ਜਿਵੇਂ ਤੁਸੀਂ ਯਾਦ ਰੱਖਿਆ ਹੁਣ। ਇਹ ਮਤਲਬ ਜਿਹੜਾ ਲੁਧਿਆਣਾ ਇੰਡਸਟਰੀਅਲ ਟਾਊਨ ਆ, ਇਕਨੋਮਿਕ ਹੱਬ ਆ, ਔਰ ਇੱਥੇ ਇਹੋ ਜਿਹਾ ਸੈਂਟਰ ਜਿਹੜਾ ਉਹ ਬਣਾਉਣ ਦੀ ਜ਼ਰੂਰਤ ਆ ਸਰਕਾਰ ਨੂੰ। ਆ ਹੁਣ ਸੰਧੂ ਸਾਹਿਬ ਜਿਹੜੇ ਨੇ ਪ੍ਰਾਈਵੇਟ, ਇਹਨਾਂ ਨੇ ਜ਼ਮੀਨ ਲੈ ਕੇ ਇਹ ਜਿਹੜਾ ਇੱਥੇ ਇਹਨਾਂ ਨੇ ਐਗਜੀਬਿਸ਼ਨ ਸੈਂਟਰ ਬਣਾਇਆ। ਭਾਵੇਂ ਇੱਥੇ ਆਟੋ ਮਤਲਬ ਐਗਜੀਬਿਸ਼ਨ ਲੱਗਦੀ ਆ, ਭਾਵੇਂ ਕੋਈ ਹੋਰ ਲੱਗਦੀਆਂ ਨੇ, ਇੱਥੇ ਆ ਕੇ ਲੋਕਾਂ ਨੂੰ ਬਹੁਤ ਕੁਝ ਪਤਾ ਲੱਗਦਾ। ਹੁਣ ਜੇ ਸਰਕਾਰ ਨੇ ਨਹੀਂ ਬਣਾਇਆ ਤਾਂ ਪ੍ਰਾਈਵੇਟ ਲੋਕਾਂ ਨੇ ਬਣਾ ਲਿਆ।
ਹੁਣ ਇਹ ਆਪ ਦੇ ਵੀ ਜਿਹੜੇ ਤਿੰਨ ਸਾਲ ਲੰਘ ਚੁੱਕੇ ਆ, ਤੇ ਕੀ ਲੱਗਦਾ ਕਿ ਜੇ ਆਉਣ ਵਾਲੇ ਸਮੇਂ 'ਚ ਕਾਂਗਰਸ ਆਉਂਦੀ ਆ ਤੇ ਉਹ ਆਪਣਾ ਵਾਅਦਾ ਪੂਰਾ ਕਰ ਸਕੂ?
ਦੇਖੋ, ਮੈਂ ਕਹਿੰਦਾ ਵੀ ਵਾਅਦਾ ਕਦੇ ਵੀ ਕੋਈ ਨਹੀਂ ਕਰਨਾ ਚਾਹੀਦਾ, ਕੰਮ ਉਹੀ ਕਰਨਾ ਚਾਹੀਦਾ ਜਿਹੜਾ ਬੰਦਾ ਜਾਂ ਸਰਕਾਰ ਕਰੇ।
ਅੱਛਾ।
ਕਿਉਂਕਿ ਜੇ ਆਪਾਂ ਕੋਈ ਵਾਅਦਾ ਕਰ ਦਿੰਦੇ ਹਾਂ, ਇੱਕ ਮੰਤਰੀ ਵਾਅਦਾ ਕਰਕੇ ਚਲਿਆ ਜਾਂਦਾ, ਲੇਕਿਨ ਉਸ ਤੋਂ ਬਾਅਦ ਫਾਈਨਾਂਸ ਨਹੀਂ ਹੁੰਦਾ ਅਤੇ ਉਹ ਟਾਈਮ ਟੱਪ ਜਾਂਦਾ ਅਤੇ ਲੋਕੀ ਫਿਰ ਯਾਦ ਕਰਾਉਂਦੇ ਨੇ। ਉਹ ਸਾਰੀਆਂ ਗੱਲਾਂ ਜਿਹੜੀਆਂ ਨੇ ਪਾਰਟੀ 'ਤੇ ਉਹਦਾ ਅਸਰ ਪੈਂਦਾ। ਲੇਕਿਨ ਹੁਣ ਜਿਹੜੀ ਆਮ ਆਦਮੀ ਪਾਰਟੀ ਆ, ਇਹਨਾਂ ਨੇ ਝੂਠੇ ਵਾਅਦੇ ਕਰਕੇ ਲਾਰੇ ਲਾ ਕੇ ਸਰਕਾਰ ਤਾਂ ਬਣਾ ਲਈ। ਹੁਣ ਤਿੰਨ ਸਾਲ ਹੋ ਗਏ, ਸਿੰਗਲ ਪੈਨੀ ਜਿਹੜੀ ਆ ਉਹ ਪੈਸਾ ਨਹੀਂ ਆਇਆ। ਠੀਕ ਹੈ, ਹੁਣ ਇੱਥੋਂ ਜਾ ਕੇ ਟਰੈਵਲ ਕਰਕੇ ਦਿੱਲੀ ਜਾ ਰਹੇ ਨੇ, ਦਿੱਲੀ ਜਾ ਕੇ ਕਹਿੰਦੇ ਨੇ ਕਿ ਅਸੀਂ ਪੱਚੀ ਸੌ ਰੁਪਈਆ ਦੇਵਾਂਗੇ ਔਰਤਾਂ ਨੂੰ, ਇੱਥੇ ਹਜ਼ਾਰ ਰੁਪਈਆ ਦਿੱਤਾ ਨਹੀਂ ਗਾ। ਔਰ ਜਿਹੜੇ ਵੀ ਕੋਈ ਵਾਅਦੇ ਨੇ ਉਹ ਅਗਰ ਜਿਹੜੇ ਲੋਕ ਨੇ, ਵੋਟਰ ਨੇ, ਉਹਨਾਂ ਨੂੰ ਵੀ ਮੈਂ ਬੜੇ ਆਦਰ ਤੇ ਸਤਿਕਾਰ ਨਾਲ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਭਿਖਾਰੀ ਨਾ ਬਣੋ, ਤੁਸੀਂ ਇਸ ਤਰ੍ਹਾਂ ਕਰੋ, ਇਸ ਤਰ੍ਹਾਂ ਨਾ ਕਰੋ। ਠੀਕ ਹੈ, ਇਹ ਜਿਹੜਾ ਪੈਸਾ ਤੁਹਾਨੂੰ ਲੋਕ ਦਿੰਦੇ ਨੇ ਸਰਕਾਰਾਂ ਜਾਂ ਪਾਰਟੀਆਂ ਵਾਲੇ, ਇਹ ਤੁਹਾਡਾ ਜਿਹੜਾ ਰੋਮ ਰੋਮ ਆ ਇੱਕ ਉਹ ਇੱਕ ਕਰਜ਼ਾਈ ਹੋ ਚੁੱਕਿਆ। ਇਹ ਤੁਸੀਂ ਲੈ ਕੇ ਗੱਫੇ ਸਮਝਦੇ ਹੋ ਕਿ ਸਾਨੂੰ ਸ਼ਾਇਦ ਗੱਫਾ ਮਿਲ ਗਿਆ, ਉਹ ਗੱਫਾ ਨਹੀਂ, ਉਹ ਤੁਹਾਡੇ 'ਤੇ ਬੋਝ ਪੈਂਦਾ। ਇਸ ਕਰਕੇ ਤੁਸੀਂ ਵੋਟ ਪਾਓ, ਸੋਚ ਸਮਝ ਕੇ ਪਾਓ, ਕਿਸੇ ਚੀਜ਼ ਦੀ ਕੋਈ ਡਿਮਾਂਡ ਨਾ ਕਰੋ, ਸ਼ਰਾਬ ਜਾਂ ਪੈਸਾ ਜਾਂ ਹੋਰ। ਜਿਹੜੇ ਲੋਕ ਸ਼ਰਾਬਾਂ ਵੰਡ ਕੇ, ਪੈਸੇ ਵੰਡ ਕੇ ਵੋਟਾਂ ਲੈਣਗੇ, ਉਹ ਫਿਰ ਬਕਾਇਦਾ ਤੌਰ ਤੇ ਲੋਕਾਂ ਨੂੰ ਵੀ ਬਲੈਕਮੇਲ ਕਰਨਗੇ ਔਰ ਦੋ ਨੰਬਰ ਦਾ ਧੰਦਾ ਵੀ ਕਰਨਗੇ, ਪੈਸੇ ਵੀ ਕਮਾਉਣਗੇ ਔਰ ਸਮਾਜ ਦੇ ਵਿੱਚ ਇਸ ਤਰ੍ਹਾਂ ਦੀਆਂ ਕੁਰੀਤੀਆਂ ਪੈਦਾ ਕਰਨਗੇ ਜਿਹੜੀਆਂ ਕਿ ਆਪਾਂ ਨੂੰ ਦੇਖਣੀਆਂ ਪੈਣਗੀਆਂ ਆਉਣ ਵਾਲੇ ਸਮੇਂ।
ਲੁਧਿਆਣੇ ਵਿੱਚ ਵੀ ਜਿਮਨੀ ਚੋਣ ਆ ਰਹੀ ਹੈ ਇੱਕ।
ਹਾਂ, ਲੁਧਿਆਣੇ 'ਚ ਹਾਲੇ ਤਾਂ ਟਾਈਮ ਹੈਗਾ, ਛੇ ਮਹੀਨੇ ਦੇ ਅੰਦਰ ਅੰਦਰ ਜਿਵੇਂ ਚੋਣ ਕਰਾਉਣੀ ਪੈਂਦੀ ਹੈ ਸਰਕਾਰ ਨੂੰ, ਲੇਕਿਨ ਆਪਣੇ ਜਦੋਂ ਵੀ ਅਨਾਉਂਸ ਹੋ ਗਈ ਉਸ ਤੋਂ ਬਾਅਦ ਹੀ ਸਰਗਰਮੀਆਂ ਸ਼ੁਰੂ ਹੋਣਗੀਆਂ ਔਰ ਵੱਖਰੀਆਂ ਵੱਖਰੀਆਂ ਪਾਰਟੀਆਂ, ਕਈ ਬੰਦੇ ਆਜ਼ਾਦ ਵੀ ਚੋਣ ਲੜਦੇ ਨੇ। ਇਹ ਫੈਸਲਾ
ਮੁੱਲਾਂਪੁਰ 'ਚ ਵੀ ਬਹੁਮਤ ਮਿਲਿਆ ਕਾਂਗਰਸ ਨੂੰ, ਜਿਹੜੀਆਂ ਕੌਂਸਲ ਦੀਆਂ ਚੋਣਾਂ ਹੋਈਆਂ ਨੇ।
ਹਾਂ ਹਾਂ ਇਹਦੇ ਵਿੱਚ ਬਹੁਮਤ ਮਿਲਿਆ। ਸੱਤ ਬੰਦੇ ਪਹਿਲਾਂ ਵੀ ਜਿੱਤ ਗਏ, ਹੁਣ ਦੋ ਬੰਦੇ ਹੋਰ ਜੁਆਇਨ ਕਰਕੇ, ਇਸ ਕਰਕੇ। ਪਰ ਦੂਸਰੀ ਗੱਲ ਇਹ ਵੀ ਆ ਕਿ ਤੁਸੀਂ ਹੁਣ ਦੇਖਿਆ ਫਗਵਾੜੇ 'ਚ, ਅੰਮ੍ਰਿਤਸਰ ਦੇ ਵਿੱਚ ਕਾਂਗਰਸ ਪਾਰਟੀ ਕੋਲ ਮੈਜੋਰਟੀ ਸੀ, ਇਹਨਾਂ ਨੇ ਧੱਕੇਸ਼ਾਹੀ ਕਰਕੇ, ਡਰਾਵੇ ਦੇ ਕੇ ਕਿ ਤੁਹਾਡੇ ਤੇ ਝੂਠਾ ਪਰਚਾ ਪਾ ਦਿਆਂਗੇ, ਆਹ ਕਰ ਦਿਆਂਗੇ, ਇਸ ਤਰ੍ਹਾਂ ਲੋਕ ਰਾਜ ਦਾ ਇਹ ਕਤਲ ਕਰ ਰਹੇ ਨੇ। ਵਰਨਾ ਇਹ ਇਹ ਖੁਸ਼ ਹੋ ਰਹੇ ਨੇ ਕਿ ਵੀ ਅਸੀਂ ਚਾਰ ਕਾਰਪੋਰੇਸ਼ਨਾਂ ਤੇ ਇੰਨੀਆਂ ਕਮੇਟੀਆਂ ਤੇ ਕਬਜ਼ਾ ਕਰ ਲਿਆ। ਇਹ ਕਬਜ਼ਾ ਨਹੀਂ ਹੁੰਦਾ, ਇਹ ਤਾਂ ਮਤਲਬ ਥੋੜ੍ਹੇ ਸਮੇਂ ਲਈ ਲੋਕਾਂ ਨੂੰ ਸਬਜ਼ਬਾਗ ਦਿਖਾਇਆ ਜਾ ਸਕਦਾ, ਲੇਕਿਨ ਜਿਹੜੇ ਲੋਕ ਵਿਕਾਊ ਹੁੰਦੇ ਨੇ ਜਾਂ ਜਿਹੜੇ ਲੋਕ ਜਿਨ੍ਹਾਂ ਨੇ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾਈਆਂ, ਕਿਸੇ ਵੀ ਪਾਰਟੀ ਦੇ ਸਿੰਬਲ ਤੇ ਪਾਈਆਂ, ਅਗਰ ਉਹ ਬੰਦਾ ਲੋਕਾਂ ਦੀ ਸਲਾਹ ਤੋਂ ਬਗੈਰ ਪਾਰਟੀ ਬਦਲਦਾ, ਵਿਕਾਊ ਹੁੰਦਾ, ਉਹਦਾ ਲੋਕ ਜਿਹੜਾ ਉਹਨੂੰ ਉਹਨੂੰ ਉਸ ਬੰਦੇ ਨੂੰ ਖਮਿਆਜਾ ਭੁਗਤਣਾ ਪੈਂਦਾ।
ਲੁਧਿਆਣੇ 'ਚ ਵੀ ਇਸ ਤਰ੍ਹਾਂ ਹੋਇਆ, ਕਈ ਕੌਂਸਲਰ।
ਹਾਂ, ਲੁਧਿਆਣੇ ਜਿਹੜਾ ਹੋਇਆ ਉਹ ਅਗਲੀ ਵਾਰੀ ਤੁਸੀਂ ਦੇਖ ਲਓ, ਉਹਦੀ ਜ਼ਮਾਨਤਾਂ ਜ਼ਬਤ ਹੋਣਗੀਆਂ।
Thank.